ਮੇਰੇ ਮੰਮੀ ਪਾਪਾ ਲਈ ਵੀ ਬਹੁਤ ਵੱਡੀ ਗੱਲ ਹੈ ਅਤੇ ਮੇਰੇ ਲਈ ਵੀ ਬਹੁਤ ਵੱਡੀ ਗੱਲ ਹੈ। ਹੋਰ ਮਿਹਨਤ ਕਰੋ, ਤੁਸੀਂ ਵੀ ਬਹੁਤ ਕੁਛ ਕਰ ਸਕਦੇ ਹੋ, ਬਸ ਥੋੜ੍ਹੀ ਜਿਹੀ ਹਾਰਡ ਵਰਕ ਦੀ ਲੋੜ ਹੁੰਦੀ ਹੈ ਬਸ। ਜੇ ਤੁਹਾਡੀ ਸਹੇਲੀਆਂ ਨੂੰ ਵੀ ਨਹੀਂ ਆਉਂਦਾ ਨਾ, ਤੁਸੀਂ ਉਹਨਾਂ ਨੂੰ ਸਮਝਾਓਗੇ ਤਾਂ ਆਪਣੀ ਵੀ ਅੰਡਰਸਟੈਂਡਿੰਗ ਵੱਧਦੀ ਹੈ।
ਆਲ ਰਾਊਂਡਰ ਬੱਚਾ ਹੈ, ਮਲਟੀ ਟੈਲੈਂਟਡ। ਇਹ ਨਹੀਂ ਕਿ ਇਕੱਲਾ ਪੜ੍ਹਾਈ ਦੇ ਵਿੱਚ ਹੀ, NMMS ਦੀ ਪ੍ਰੀਖਿਆ ਦੇ ਵਿੱਚ ਵੀ ਇਹਨੇ ਪੂਰੇ ਸਟੇਟ 'ਚੋਂ 7ਵਾਂ ਰੈਂਕ ਹਾਸਲ ਕੀਤਾ ਸੀ, ਡਿਸਟ੍ਰਿਕਟ 'ਚੋਂ ਫਸਟ ਸੀ।
ਮੇਰਾ ਨਾਮ ਭਾਵਨਾ ਹੈ, ਮੈਂ Government Girl Senior Secondary Smart School, Old Police Line School 'ਚ ਪੜ੍ਹਦੀ ਹਾਂ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਇੰਨੇ ਵਧੀਆ ਰਿਜ਼ਲਟ ਹੈ, ਕਿੰਨੀ ਖੁਸ਼ੀ ਹੈ ਘਰਦਿਆਂ ਦੇ ਵਿੱਚ, ਟੀਚਰ ਦੇ ਵਿੱਚ?
ਮੈਰਿਟ ਲਿਸਟ 'ਚ ਆਉਣ ਨਾਲ ਸਾਨੂੰ ਬਹੁਤ ਖੁਸ਼ੀ ਹੈਗੀ ਅਤੇ ਇਹ ਸਾਡੇ ਸਕੂਲ ਦੇ ਲਈ, ਮੇਰੇ ਮੰਮੀ ਪਾਪਾ ਲਈ ਵੀ ਬਹੁਤ ਵੱਡੀ ਗੱਲ ਹੈ ਅਤੇ ਮੇਰੇ ਲਈ ਵੀ ਬਹੁਤ ਵੱਡੀ ਗੱਲ ਹੈ।
ਕਿਵੇਂ ਲੱਗਦਾ ਜਦੋਂ ਆਪਾਂ ਇੱਕ ਮੈਰਿਟ ਦੇ ਵਿੱਚ ਆਉਂਦੇ ਆ, ਮੰਮੀ ਪਾਪਾ ਨੂੰ ਖੁਸ਼ੀ ਹੁੰਦੀ ਹੈ, ਸਟਰਗਲ ਕਿੰਨਾ ਕਰਨਾ ਪੈਂਦਾ ਅੱਗੇ?
ਸਟਰਗਲ ਦਾ ਤਾਂ ਇਹ ਕਹਿ ਸਕਦੇ ਹਾਂ ਕਿ ਜੇ ਤੁਸੀਂ ਇਹ ਮੁਕਾਮ ਹਾਸਲ ਕਰਨਾ ਤਾਂ ਸਟਾਰਟਿੰਗ ਤੋਂ ਹੀ ਤੁਹਾਨੂੰ ਮਿਹਨਤ ਕਰਨੀ ਪੈਣੀ ਆ, ਇੱਕਦਮ ਤੋਂ ਨਹੀਂ ਹੋ ਸਕਦੀ। ਇਸ ਕਰਕੇ ਤੁਹਾਨੂੰ ਹੌਲੀ ਹੌਲੀ ਸਟਾਰਟਿੰਗ ਤੋਂ ਹੀ, ਕਲਾਸਿਸ ਸਟਾਰਟ ਹੋਣ ਤੋਂ ਬਾਅਦ ਹੀ ਸਾਰੀ ਚੀਜ਼ਾਂ ਕਰਨੀਆਂ ਪੈਣਗੀਆਂ ਅਤੇ ਨਾਲ ਨਾਲ ਹੀ ਹਾਰਡ ਵਰਕ ਕਰਨਾ ਪੈਣਾ ਤੁਹਾਨੂੰ।
ਸਹੇਲੀਆਂ ਦੇ ਵਿੱਚ ਚਰਚਾਵਾਂ ਚੱਲਦੀਆਂ, ਕਿਵੇਂ ਆਏ, ਕਿਵੇਂ ਪੜ੍ਹਾਈ ਕਰੀ, ਪੁੱਛਦੇ ਹੋਣੇ ਉਹ ਤਾਂ?
ਹਾਂਜੀ, ਇਹੀ ਗੱਲ ਹੈਗੀ ਹੈ, ਜੇ ਤੁਹਾਡੀ ਸਹੇਲੀਆਂ ਨੂੰ ਵੀ ਨਹੀਂ ਆਉਂਦਾ ਨਾ, ਤੁਸੀਂ ਉਹਨਾਂ ਨੂੰ ਸਮਝਾਓਗੇ ਤਾਂ ਆਪਣੀ ਵੀ ਅੰਡਰਸਟੈਂਡਿੰਗ ਵੱਧਦੀ ਹੈ। ਇਹਦੇ ਨਾਲ ਉਹਨਾਂ ਦੀ ਵੀ ਹੈਲਪ ਹੋ ਜਾਂਦੀ ਹੈ ਅਤੇ ਆਪਣੀ ਵੀ ਅੰਡਰਸਟੈਂਡਿੰਗ ਵੱਧਦੀ ਹੈ ਅਤੇ ਰਿਵੀਜ਼ਨ ਹੋ ਜਾਂਦੀ ਹੈ।
ਫਿਰ ਤੁਸੀਂ ਇਹਨੂੰ ਮੈਸੇਜ ਦੋਗੇ ਕੁਛ?
ਹਾਂਜੀ, ਹੋਰ ਮਿਹਨਤ ਕਰੋ, ਤੁਸੀਂ ਵੀ ਬਹੁਤ ਕੁਛ ਕਰ ਸਕਦੇ ਹੋ, ਬਸ ਥੋੜ੍ਹੀ ਜਿਹੀ ਹਾਰਡ ਵਰਕ ਦੀ ਲੋੜ ਹੁੰਦੀ ਹੈ, ਬਾਕੀ ਸਾਰਾ ਠੀਕ ਹੈ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਬੱਚੇ ਤੁਹਾਡੀ ਫਸਟ ਆਈ ਹੈ?
ਹਾਂਜੀ, ਮੇਰਾ ਨਾਮ Mandeep Kaur Antal, Principal, Government Girl Senior Secondary School, Old Police Line, Patiala ਤੋਂ। ਅੱਜ ਸਾਡੇ ਲਈ, ਪੂਰੇ ਸਟਾਫ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ, ਕਿਉਂਕਿ ਸਾਡੀ ਜਿਹੜੀ ਬੱਚੀ ਭਾਵਨਾ ਹੈ, ਇਹਨੇ ਜਿਹੜੀ 10th ਦੀ ਮੈਰਿਟ ਲਿਸਟ ਆਊਟ ਹੋਈ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ, ਉਹਦੇ ਵਿੱਚ ਜਿਹੜਾ 628 ਨੰਬਰ 650 ਚੋਂ ਲੈ ਕੇ ਪੂਰੇ ਸਟੇਟ ਦੇ ਵਿੱਚੋਂ 18ਵਾਂ ਰੈਂਕ ਪ੍ਰਾਪਤ ਕੀਤਾ ਤੇ 96.62% ਇਹਦੇ ਮਾਰਕਸ ਹੈ। ਸਾਨੂੰ ਸਾਰੇ ਹੀ ਸਟਾਫ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਮੈਮ, ਕਿੰਨੀ ਖੁਸ਼ੀ ਹੁੰਦੀ ਜਦੋਂ ਇੱਕ ਵਿਦਿਆਰਥੀ ਵੱਧ ਚੜ੍ਹ ਕੇ ਨਾਮ ਰੋਸ਼ਨ ਕਰਦਾ ਸਕੂਲ ਦੇ ਵਿੱਚ, ਤੇ ਹੋਰ ਵਿਦਿਆਰਥੀਆਂ ਨੂੰ ਕੀ ਮੈਸੇਜ ਹੈ ਤੁਹਾਡਾ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ, ਕਿਉਂਕਿ ਇਹ ਬੱਚਾ ਸਾਡਾ ਬਹੁਤ ਹੀ ਆਲ ਰਾਊਂਡਰ ਬੱਚਾ ਹੈ, ਮਲਟੀ ਟੈਲੈਂਟਡ। ਇਹ ਨਹੀਂ ਕਿ ਇਕੱਲਾ ਪੜ੍ਹਾਈ ਦੇ ਵਿੱਚ ਹੀ, NMMS ਦੀ ਪ੍ਰੀਖਿਆ ਦੇ ਵਿੱਚ ਵੀ ਇਹਨੇ ਪੂਰੇ ਸਟੇਟ 'ਚੋਂ 7ਵਾਂ ਰੈਂਕ ਹਾਸਲ ਕੀਤਾ ਸੀ, ਡਿਸਟ੍ਰਿਕਟ 'ਚੋਂ ਫਸਟ ਸੀਗੀ ਤੇ 8ਵੀਂ ਦੀ ਜਿਹੜੀ ਮੈਰਿਟ ਲਿਸਟ ਸੀ, ਸਿਰਫ 2 ਨੰਬਰਾਂ ਕਰਕੇ ਇਹ ਰਹਿ ਗਈ ਸੀਗੀ ਤੇ ਪਰ ਉਹ ਕਮੀ ਜਿਹੜੀ ਆ ਸਾਡੀ ਅੱਜ ਪੂਰੀ ਹੋ ਗਈ ਆ। ਬਹੁਤ ਜ਼ਿਆਦਾ ਅਸੀਂ ਸਾਰਾ ਸਟਾਫ ਖੁਸ਼ ਹਾਂ, ਖਾਸ ਕਰ ਸਾਡੇ ਜਿਹੜੇ ਇੰਚਾਰਜ ਮੈਡਮ ਨੇ ਮਹਿੰਦਰਵੀਰ ਮੈਡਮ ਤੇ ਸਰਬਜੀਤ ਸਰ, ਬੋਪਾ ਰਾਏ ਸਰ, ਹਰਜਿੰਦਰ ਮੈਡਮ, ਨੀਤੂ ਮੈਡਮ ਤੇ ਜਿਹੜੇ ਵੀ ਇਹਨਾਂ ਨੂੰ ਟੀਚਰ ਸਾਹਿਬਾਨ ਪੜ੍ਹਾ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਹੀ ਬਹੁਤ ਖੁਸ਼ੀ ਹੈ। ਜਿਵੇਂ ਸਾਡਾ ਆਪਣਾ ਬੱਚਾ ਅੱਜ ਮੈਰਿਟ ਦੇ ਵਿੱਚ ਆਇਆ ਹੁੰਦਾ, ਇਸ ਤਰ੍ਹਾਂ ਚਾਅ ਕਰ ਰਿਹਾ। ਔਰ ਸਵੇਰੇ ਅਸੀਂ ਪ੍ਰੇਅਰ ਦੇ ਵਿੱਚ ਵੀ ਬੱਚਿਆਂ ਨੂੰ ਸਾਰਿਆਂ ਨੂੰ ਇਸ ਤੋਂ ਜਿਹੜਾ ਉਹ ਆਪਣੀ ਵਿਚਾਰ ਰੱਖਣ ਲਈ ਕਿਹਾ। ਬੱਚਿਆਂ ਨੂੰ ਬਹੁਤ ਮੋਟੀਵੇਸ਼ਨ ਮਿਲੀ ਹੈ ਔਰ ਮੇਨ ਇਹਦਾ ਇਹੀ ਸੀਗਾ ਕਿ ਬੱਚਾ ਜਿਹੜਾ ਸਾਰਾ ਸਾਲ ਮਿਹਨਤ ਕੀਤੀ ਹੈ ਇਹਨੇ, ਤਾਂ ਹੀ ਜਿਹੜੇ ਬੱਚੇ ਦੇ ਇੰਨੇ ਵਧੀਆ ਨੰਬਰ ਆਏ ਹੈ। ਤੋ ਮੈਂ ਸਾਰੇ ਸਟਾਫ ਵੱਲੋਂ, ਇਹਦੇ ਪੇਰੈਂਟਸ ਵੀ ਆਏ ਨੇ ਬੱਚੇ ਦੇ, ਤੇ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਦਿੰਦੀ ਹਾਂ।
ਹਾਂਜੀ ਮੈਮ, ਕੀ ਨਾਮ ਹੈ ਜੀ?
ਮੈਂ ਮਹਿੰਦਰਵੀਰ ਕੌਰ, ਇੱਥੇ ਸਾਇੰਸ ਮਿਸਟਰਸ ਹਾਂ ਔਰ ਇਸ ਬੱਚੇ ਦੇ ਕਲਾਸ ਦੀ ਇੰਚਾਰਜ ਹਾਂ ਮੈਂ। ਹਾਂਜੀ, ਬਹੁਤ ਖੁਸ਼ੀ ਹੋਈ ਹੈ, ਇੰਝ ਲੱਗਦਾ ਜਿਵੇਂ ਮੇਰਾ ਆਪਣਾ ਬੱਚਾ ਜਿਹੜਾ ਉਹਨੇ ਅਚੀਵ ਕੀਤਾ ਹੈ।
ਕਿੰਨੀ ਖੁਸ਼ੀ ਹੋਈ ਤੁਹਾਡਾ ਬੱਚਾ ਮੈਰਿਟ 'ਤੇ ਆ ਗਿਆ?
ਸੋ ਮੈਨੂੰ ਤਾਂ ਖੈਰ ਬਹੁਤ ਖੁਸ਼ੀ ਹੈ। ਸ਼ੁਰੂ ਤੋਂ ਹੀ ਬੱਚਾ ਮਿਹਨਤੀ ਸੀ। ਕਹਿੰਦੇ ਉਹ ਹੋਣਹਾਰ ਵਿਰਵਾਨ ਕੇ ਹੋਤ ਚਿਕਨੇ ਪਾਤ। ਸਾਨੂੰ ਸ਼ੁਰੂ ਤੋਂ ਹੀ ਪਤਾ ਸੀ ਕਿ ਇਹ ਬੱਚਾ ਕੁਛ ਨਾ ਕੁਛ ਜ਼ਰੂਰ ਕਰੇਗਾ। ਅੱਠਵੀਂ 'ਚ ਜਦੋਂ 2 ਨੰਬਰ ਪਿੱਛੇ ਰਹਿ ਗਿਆ ਤਾਂ ਬੜਾ ਦੁੱਖ ਹੋਇਆ ਸੀ ਉਸ ਟਾਈਮ। ਤਾਂ ਉਸੇ ਟਾਈਮ ਤੋਂ ਅਸੀਂ ਇਹ ਕਹਿਤਾ ਸੀ ਕਿ ਹੁਣ ਬਸ ਤੂੰ ਇਹ ਛਾਲ ਲਗਾਣੀ ਲਗਾਣੀ ਹੈ, ਔਰ ਇਹ ਬੱਚੇ ਨੇ ਕਰਕੇ ਦਿਖਾਇਆ, ਬਹੁਤ ਵਧੀਆ ਲੱਗਿਆ।
ਤੁਹਾਨੂੰ ਕਿੰਨੀ ਖੁਸ਼ੀ ਹੋਈ ਤੁਹਾਡਾ ਵਿਦਿਆਰਥੀ ਆ ਵੱਧ ਚੜ੍ਹ ਕੇ ਅੱਗੇ ਤੁਹਾਡਾ ਵੀ ਨਾਮ ਰੋਸ਼ਨ ਕੀਤਾ ਗਿਆ।
ਮੈਂ ਤਾਂ ਤੁਹਾਨੂੰ ਦੱਸਿਆ, ਮੈਨੂੰ ਇੰਝ ਲੱਗਿਆ ਮੇਰਾ ਆਪਣਾ ਬੱਚਾ ਜਿਵੇਂ ਕੁਛ ਅਚੀਵ ਕਰ ਗਿਆ ਹੁੰਦਾ। ਸੋ ਉਹ ਵੀ ਵਧੀਆ ਕਰ ਸਕਦੇ ਨੇ, ਸਾਰੇ ਹੀ ਬੱਚੇ ਵਧੀਆ ਨੇ ਸਾਡੇ ਸਕੂਲ ਦੇ।
ਹੋਰ ਵਿਦਿਆਰਥੀਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡੇ ਪ੍ਰਿੰਸੀਪਲ ਮੈਡਮ ਦੀ ਅਗਵਾਈ ਹੇਠ ਬਹੁਤ ਵਧੀਆ ਸਕੂਲ ਚੱਲ ਰਿਹਾ ਔਰ ਬਹੁਤ ਮੱਲਾਂ ਮਾਰ ਰਿਹਾ। ਮੈਂ ਅੱਗੇ ਲਈ ਵੀ ਕਾਮਨਾ ਕਰਾਂਗੀ ਕਿ ਇਸ ਤਰ੍ਹਾਂ ਹੋਰ ਬੱਚੇ ਵਧੀਆ ਕਰਨ, ਅੱਛਾ ਕਰ ਰਹੇ ਨੇ। ਸਾਡੀ ਇੰਝ ਕਹਿ ਲਓ ਵੀ ਟੀਮ ਵਰਕ ਹੈ, ਇੱਕ ਬੱਚੇ ਪਿੱਛੇ ਬਹੁਤ ਸਾਰੇ ਫੈਕਟਰ, ਉਹਦੇ ਮਾਂ ਬਾਪ, ਸਾਰੇ ਵਿਸ਼ਿਆਂ ਦੇ ਅਧਿਆਪਕ, ਉਹਨਾਂ ਨੂੰ ਪੜ੍ਹਾਉਣ ਵਾਲੇ, ਅਤੇ ਸਾਰਿਆਂ ਦਾ ਪੂਰਾ ਜ਼ੋਰ ਲੱਗਦਾ। ਬੱਚੇ ਦਾ ਤਾਂ ਹੈ ਹੀ ਹੈ, ਬੱਚੇ ਨੇ ਤਾਂ ਮਿਹਨਤ ਦੇਖੋ ਕੀਤੀ ਹੈ। ਸੋ ਬਹੁਤ ਵਧੀਆ ਲੱਗ ਰਿਹਾ। ਮੈਂ ਇਹਦੇ ਲਈ ਉਜਲੇ ਭਵਿੱਖ ਦੀ ਕਾਮਨਾ ਕਰਦੀ ਹਾਂ।